ਆਮ ਤੌਰ ਤੇ ਬੇਟਾ ਆਪਣੇ ਬਾਪ ਨੂੰ ਡੈਡੀ ਕਹਿੰਦਾ ਹੈ ਤਾਂ ਪਿਤਾ ਨੂੰ ਕਾਫੀ ਜ਼ਿਆਦਾ ਫਖਰ ਮਹਿਸੂਸ ਹੁੰਦਾ ਹੈ, ਪਰ ਗਿੱਦੜਬਾਹਾ ਦੇ ਪਿੰਡ ਦੌਲਾ ਵਿੱਚ ਡੈਡੀ ਕਹਾਉਣ ਨੂੰ ਲੈ ਕੇ ਬਹਿਸਬਾਜ਼ੀ ਇਸ ਕਦਰ ਵੱਧ ਗਈ ਕਿ ਸਾਬਕਾ ਸਰਪੰਚ ਦੇ ਖਿਲਾਫ ਮਾਮਲਾ ਤੱਕ ਦਰਜ ਹੋ ਗਿਆ। ਦਰਅਸਲ ਗਿੱਦੜਬਾਹਾ ਪੁਲਿਸ ਵੱਲੋਂ ਆਰਮਸ ਐਕਟ ਦੇ ਤਹਿਤ ਮਾਮਲਾ ਦਰਜ ਕੀਤਾ ਗਿਆ ਹੈ। ਪੁਲਿਸ ਕੋਲ ਦਰਜ ਆਪਣੇ ਬਿਆਨ ਵਿੱਚ ਅਮਰੀਕ ਸਿੰਘ ਨੇ ਦੱਸਿਆ ਹੈ ਕਿ ਉਹ ਦੀਆਂ ਪੰਦਰਾਂ ਦਸੰਬਰ ਨੂੰ ਹੋਣ ਵਾਲੀਆਂ ਪੰਚਾਇਤੀ ਚੋਣਾਂ ਦੇ ਚੱਲਦਿਆਂ ਬਾਰਾਂ ਦਸੰਬਰ ਦੀ ਦੇਰ ਸ਼ਾਮ ਕਰੀਬ ਅੱਠ ਵਜੇ ਸ਼ਮਸ਼ੇਰ ਸਿੰਘ ਉਹਨਾਂ ਦੇ ਬਾਹਰ ਖੜਾ ਸੀ ਤੇ ਜਦੋਂ ਦੋਨੋਂ ਆਪਸ 'ਚ ਗੱਲਬਾਤ ਕਰ ਰਹੇ ਸਨ, ਇਸੇ ਦੌਰਾਨ ਪਿੰਡ ਦੌਲਾ ਦੇ ਸਾਬਕਾ ਸਰਪੰਚ ਬਲਜਿੰਦਰ ਸਿੰਘ ਉਹਨਾਂ ਕੋਲ ਆਇਆ ਤੇ ਕਹਿਣ ਲੱਗਿਆ ਕਿ ਮੈਨੂੰ ਡੈਡੀ ਕਹੋ, ਜਿਸ ਤੇ ਅਸੀਂ ਪੁੱਛਿਆ ਕਿ ਤੈਨੂੰ ਡੈਡੀ ਕਿਉਂ ਕਹੀਏ, ਤੇ ਉਹਨਾਂ ਨੇ ਤੇ ਉਹਨਾਂ ਨੇ ਧਮਕੀਆਂ ਦਿੱਤੀਆਂ ਤੇ ਕਿਹਾ ਕਿ ਮੈਨੂੰ ਡੈਡੀ ਕਹਾਉਣਾ ਆਉਂਦਾ ਹੈ। ਬਹਿਸਬਾਜ਼ੀ ਦੌਰਾਨ ਬਲਜਿੰਦਰ ਸਿੰਘ ਨੇ ਗਾਲੀ ਗਲੋਚ ਕੀਤੀ ਤੇ ਧਮਕੀ ਦਿੱਤੀ। ਬਹਰਹਾਲ ਪੁਲਿਸ ਨੇ ਇਸ ਸੰਬੰਧ ਵਿੱਚ ਮਾਮਲਾ ਦਰਜ ਕਰ ਲਿਆ।
ਸ਼ੇਰ ਸਿੰਘ ਹੈ ਜੀ ਮੇਰਾ ਨਾਮ।
ਸ਼ਮਸ਼ੇਰ ਸਿੰਘ ਜੀ, ਇੱਕ ਵਾਰਦਾਤ ਹੋਈ ਹੈ, ਗੋਲੀ ਚੱਲਣ ਦੀ ਵਾਰਦਾਤ ਹੋਈ ਹੈ, ਕਿਸ ਤਰ੍ਹਾਂ ਦੀ ਸਾਰੀ ਗੱਲਬਾਤ ਹੋਈ ਹੈਗੀ ਹੈ?
ਗੱਲਬਾਤ ਤਾਂ ਕੁਝ ਵੀ ਨਹੀਂ ਸੀ ਜੀ, ਬਸ ਉਹ ਸਾਡੇ ਮਤਲਬ ਮੇਰਾ ਖੁਦ ਦਾ ਜਿਹੜਾ ਹੈਗਾ ਬਾਹਰ ਸੀ, ਉੱਥੇ ਚਰਸਤੇ 'ਚੋਂ ਖੜੇ ਸੀਗੇ।
ਹੂੰ।
ਉਧਰੋਂ ਮਤਲਬ ਤੋਤੀ ਸਰਪੰਚ ਆ ਗਿਆ ਸੀ, ਉਹਨਾਂ ਦੇ ਆਪਸ ਵਿੱਚ ਬਹਿਸਬਾਜ਼ੀ ਹੋਈ ਹੈ ਜੀ।
ਹੂੰ।
ਜਦੋਂ ਬਹਿਸਬਾਜ਼ੀ ਹੋਈ ਤਾਂ ਉਸ ਤੋਂ ਬਾਅਦ ਮੈਨੂੰ ਵੀ ਕਿਸੇ ਨੇ ਘਰੋਂ ਸੱਦਿਆ, ਕਹਿੰਦੇ ਉਹ ਮੈਂ ਉਹਨਾਂ ਨੂੰ ਇੱਕ ਅਮਰੀਕ ਸਿੰਘ ਨੂੰ ਮੈਂ ਘਰੇ ਲੈ ਗਿਆ ਜੀ।
ਹੂੰ।
ਤੇ ਉਸ ਤੋਂ ਬਾਅਦ ਚਲੋ ਅਸੀਂ ਉਹ ਚਲਾ ਵੀ ਗਿਆ, ਮਤਲਬ ਸਰਪੰਚ ਤੋਤੀ ਸਰਪੰਚ ਜਿਹੜਾ ਸਾਬਕਾ ਸਰਪੰਚ ਹੈ, ਉਹ ਬਾਅਦ ਦੁਬਾਰੇ ਉਹ ਆ ਗਿਆ ਜੀ।
ਹੂੰ।
ਬਸ ਉਹ ਕੋਈ ਗੱਲ ਕਿਸੇ ਨੂੰ ਕੁਛ ਕਹਿ ਨਹੀਂ, ਵੈਸੇ ਆ ਕੇ ਫਾਇਰ ਕਰਤੇ ਜੀ ਉਹਨਾਂ ਨੇ।
ਹੂੰ। ਹੂੰ। ਕੋਈ ਪਾਪਾ ਕਹਿਣ ਨੂੰ ਲੈ ਕੇ ਵੀ ਗੱਲਬਾਤ ਹੋਈ ਹੈ ਕੋਈ?
ਹਾਂਜੀ, ਕੋਈ ਇਹੀ ਇਸ ਗੱਲ ਦੀ ਕੋਈ ਉਹਨਾਂ ਦੀ ਬਹਿਸਬਾਜ਼ੀ ਹੋਈ ਹੈ ਜੀ।
ਹੂੰ।
ਉਹ ਕਹਿੰਦਾ ਮੈਂ ਤੁਸੀਂ ਕਹੋ ਨਹੀਂ ਤਾਂ ਮੈਂ ਧੱਕੇ ਨਾਲ ਮਤਲਬ ਮਾਰੂੰਗਾ ਇਹ ਉਹ।
ਹੂੰ।
ਉਸ ਤੋਂ ਬਾਅਦ ਉਹ ਬਸ ਦੁਬਾਰੇ ਆ ਗਿਆ ਜੀ, ਮੈਂ ਘਰੇ ਚਲਾ ਗਿਆ ਸੀਗਾ ਜੀ। ਦੁਬਾਰੇ ਫੇਰ ਆ ਗਏ ਉਹ, ਜਦੋਂ ਫੈਰ ਕੱਢਣ ਲੱਗ ਗਿਆ ਤਾਂ ਚਲੋ ਘਰੇ ਜਾ ਵੜੇ ਜੀ।
ਕੋਈ ਅ, ਪਰਚਾ ਵਗੈਰਾ ਦਰਜ ਵੀ ਹੋਇਆ ਜੀ?
ਹਾਂਜੀ, ਹੋਈ ਹੈ ਜੀ, ਮਤਲਬ ਪਰਚਾ ਵਗੈਰਾ ਦਰਜ ਹੋਇਆ ਹਜੇ ਮਤਲਬ ਪ੍ਰੋਪਰ ਉਹ ਜਿਹਦੇ ਨਾਲ ਮਤਲਬ ਬਹਿਸਬਾਜ਼ੀ ਹੋਈ ਸੀ ਜਿਹਦੇ ਨਾਲ ਅਮਰੀਕ ਸਿੰਘ ਦੇ ਨਾਂ ਤੇ ਕਰਕੇ।
ਹੂੰ। ਕਿਹਦੇ ਬਿਆਨਾਂ ਤੇ ਪਰਚਾ ਦਰਜ ਹੋਇਆ ਜੀ? ਹੂੰ। ਹੂੰ। ਨਹੀਂ ਹੋਣਾ ਚਾਹੀਦਾ ਇਹ ਇਸ ਤਰ੍ਹਾਂ ਜੀ।
ਹਾਂਜੀ, ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ। ਪਿੰਡ 'ਚ ਇਲੈਕਸ਼ਨ ਚੱਲ ਰਿਹਾ ਸੀਗਾ, ਮਤਲਬ ਵਧੀਆ ਸ਼ਾਂਤੀਪੂਰਵਕ ਇਲੈਕਸ਼ਨ ਚੱਲ ਰਿਹਾ ਸੀਗਾ।
ਹੂੰ।
ਇਹ ਚੀਜ਼ਾਂ ਨਾਲ ਮਤਲਬ ਪਿੰਡ ਦਾ ਭਾਈਚਾਰਕ ਸਾਂਝ ਖਰਾਬ ਹੁੰਦੀ ਹੈ ਜੀ।
ਮੈਡਮ, ਇੱਕ ਗੋਲੀ ਚੱਲੀ ਹੈਗੀ ਹੈ ਕੱਲ, ਤੇ ਕੀ ਮਾਮਲਾ ਕੀ ਸੀਗਾ ਸਰ?
ਅ ਸਾਡੇ ਜਿਹੜਾ ਹੈਗਾ ਪਿੰਡ ਦੌਲਾ ਦੇ ਵਿੱਚ ਜਿਹੜਾ ਪੰਚਾਇਤੀ ਇਲੈਕਸ਼ਨ ਹੋ ਰਿਹਾ ਹੈਗਾ ਤੇ ਜਿਹਦੇ ਸਬੰਧ ਦੇ ਵਿੱਚ ਅ, ਅਮਰੀਕ ਸਿੰਘ ਜਿਹੜੇ ਹੈਗੇ ਨੇ, ਉਹਨਾਂ ਵੱਲੋਂ ਸਟੇਟਮੈਂਟ ਰਿਕਾਰਡ ਕਰਵਾਈ ਗਈ ਸੀ ਕਿ ਬਾਰਾਂ ਵਜੇ ਨੂੰ, ਜਿਹੜੀ ਬਾਰਾਂ ਤਰੀਕ ਹੈਗੀ ਆ, ਉਧਰ ਰਾਤ ਅੱਠ ਵਜੇ ਦੇ ਕਰੀਬ ਬਲਜਿੰਦਰ ਸਿੰਘ ਏਲੀਅਸ ਤੋਤੀ ਜਿਹੜੇ ਹੈਗੇ ਨੇ ਸਾਬਕਾ ਸਰਪੰਚ ਪਿੰਡ ਦੌਲਾ ਦੇ, ਉਹਨਾਂ ਵੱਲੋਂ ਜਿਹੜਾ ਹੈਗਾ ਫਾਇਰਿੰਗ ਕੀਤੀ ਗਈ ਹੈਗੀ ਹੈ, ਜਿੰਨੇ ਤੇ ਅਮਰੀਕ ਸਿੰਘ ਦੇ ਸਟੇਟਮੈਂਟ ਦੇ ਉੱਪਰ ਜਿਹੜਾ ਹੈਗਾ ਮੁਕੱਦਮਾ ਦਰਜ ਕੀਤਾ ਗਿਆ ਅੰਡਰ ਸੈਕਸ਼ਨ ਇੱਕ ਸੌ ਪੱਚੀ ਬੀ ਐਨ ਐਸ, ਤਿੰਨ ਸੌ ਇਕਵੰਜਾ ਬੀ ਐਨ ਐਸ ਤੇ ਪੱਚੀ ਸਤਾਈ ਆਰਮਜ਼ ਐਕਟ, ਜਿਹਦੀ ਤਫਤੀਸ਼ ਜਾਰੀ ਹੈਗੀ ਹੈ ਤੇ ਜਿਹੜੀ ਉਹਨਾਂ ਦੀ ਅਰੈਸਟ ਹੈਗੀ ਹੈ ਉਹ ਪੈਂਡਿੰਗ ਹੈਗੀ ਹੈ, ਜੋ ਜਲਦੀ ਹੀ ਉਹਨਾਂ ਨੂੰ ਅਰੈਸਟ ਕਰਕੇ ਜਿਹੜਾ ਹੈਗਾ
ਕਾਰਨ ਪਤਾ ਲੱਗਿਆ ਕਿ ਕਾਰਨ ਕੀ ਹੋਇਆ?
ਜਿਹੜਾ ਜੀ ਇਲੈਕਸ਼ਨ ਦੇ ਮੱਦੇਨਜ਼ਰ ਹੈਗਾ, ਜਿਹਦੇ ਆਪਸੀ ਦੋਨਾਂ ਪਾਰਟੀਆਂ ਦੇ ਵਿੱਚ ਕਲੈਸ਼ ਹੋਇਆ ਸੀਗਾ ਜੀ।